ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Traveler Sukhdeepdhillon YouTube channel ਤੇ ਇਸ ਵਲੌਗ ਵਿੱਚ ਤੁਹਾਨੂੰ ਵਿਖਾਵਾਂਗੇ ਇੱਕ ਦੋਸਤਾਂ ਦੀ ਸਜੀ ਹੋਈ mehfil। ਉਹ ਫਿਰ ਲਈਏ ਨਜ਼ਾਰੇ ਇਸ mehfil ਦੇ। ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੀਆਂ ਰਹਿਣ ਵਧਾਈਆਂ। ਦੋਸਤੋ, ਖੁਸ਼ੀ ਦੇ ਮੇਲੇ ਵਸਦੇ ਰਸਦੇ ਘਰਾਂ ਵਿੱਚ ਲੱਗਦੇ ਆ। ਜਿੱਥੇ ਵੀ ਇਹ ਮਹਿਫਲਾਂ, ਇਹ ਖੁਸ਼ੀ ਦੇ ਮੇਲੇ ਲੱਗਦੇ ਆ ਤੇ ਇਹ ਮਹਿਫਲਾਂ ਸਜਦੀਆਂ, ਉਹ ਘਰ ਕਰਮਾਂ ਵਾਲੇ ਹੁੰਦੇ ਆ। ਤੇ ਆ ਜਾਓ ਫਿਰ ਭੁੰਨ ਲਈਏ ਤੜਕਾ। ਦੋਸਤੋ, ਇਹ mehfil ਸਜੀ ਹੋਈ ਹੈ ਮੇਰੇ ਆਪਣੇ ਪਿੰਡ ਜੋਗਾਨੰਦ। ਜੋਗਾਨੰਦ ਬਠਿੰਡੇ ਜ਼ਿਲ੍ਹੇ ਦਾ ਇੱਕ ਬਹੁਤ ਹੀ ਖੂਬਸੂਰਤ ਪਿੰਡ, ਬਠਿੰਡਾ ਤੋਂ ਤਕਰੀਬਨ 4 ਕਿਲੋਮੀਟਰ। ਤੇ ਇਸ mehfil ਦੇ ਸਜਣ ਦਾ ਕਾਰਨ ਸਾਡੇ ਹੀ ਸਕਿਆਂ ਦੇ ਘਰਾਂ ਵਿੱਚੋਂ ਪਰਵੇਜ਼ ਢਿੱਲੋਂ ਜੀ, ਜਿਹੜੇ 35-40 ਸਾਲਾਂ ਤੋਂ ਕੈਨੇਡਾ ਦੇ ਟੋਰਾਂਟੋ ਸ਼ਹਿਰ ਦੇ ਵਿੱਚ ਸੈਟਲ ਨੇ ਤੇ ਮੌਜ ਮਸਤੀ ਕਰ ਰਹੇ ਆ। ਮੌਜੀ ਗਰੁੱਪ ਪਾਰਟ ਨੰਬਰ 2। ਪਿੰਡ ਜੋਗਾਨੰਦ ਦੇ ਵਿੱਚ ਬਹੁਤ ਹੀ ਸੋਹਣੀ ਲੋਕੇਸ਼ਨ, ਨਹਿਰ ਦੇ ਕੰਢੇ ਤੇ, ਯਾਨੀ ਕਿ ਨਾਈ ਦੇ ਵਿੱਚ ਬਣੀ ਹੋਈ ਇਹ ਰਿਹਾਇਸ਼ ਤੇ ਬਹੁਤ ਹੀ ਪਿਆਰੇ ਦਿਲ ਦੇ ਮਾਲਕ ਤੇ ਦਿਲਦਾਰ ਬੰਦੇ ਪਰਵੇਜ਼ ਢਿੱਲੋਂ ਜੀ ਤੇ ਸਾਰਾ ਗਰੁੱਪ fullenjoy ਕਰ ਰਿਹਾ ਹੈ। ਤੇ ਲਓ ਦੋਸਤੋ ਫਿਰ ਨਜ਼ਾਰੇ ਤੁਸੀਂ ਵੀ ਇਹ ਸਜੀ ਹੋਈ mehfil ਦੇ।
ਨਾਲੇ ਪੈਗ ਲਾਵਾਂਗੇ, ਨਾਲੇ ਦਿਖਾ ਦਾਂਗੇ ਫਿਰ ਚੀਕਾਂ ਕਿਵੇਂ ਨਿਕਲਦੀਆਂ।
ਹਾਂ।
ਤੇ ਉਹਨਾਂ ਨੇ ਕਾਹੜੀ ਝਾੜ ਲਈ ਤੇ ਐ ਬੋਤਲਾਂ ਆ ਗਈਆਂ ਤੇ ਉਧਰੋਂ ਆ ਗਈ ਛੀ ਵਾਲੀ।
ਹਾਂ।
ਹਾਂ।
ਇੰਟਰਸਿਟੀ।
ਇੰਟਰਸਿਟੀ। ਕਹਿੰਦਾ ਬਾਈ ਤੂੰ ਤੇ ਚੀਕਾਂ ਕਢਾ ਦੇਂਗਾ, ਵੇਖੀ ਤਾਂ ਚੱਲ। ਤੇ ਉਹਨੇ ਫਾਟਕ ਨਾ ਲਾਇਆ। ਗੱਡੀ ਚੀਕਾਂ ਪੀ ਪੀ ਪੀ
ਕਹਿੰਦਾ ਤਾਂ ਆ ਗਿਆ ਕੈਨੇਡਾ ਇੱਥੇ।
ਉਹ ਰੋਕ ਲਈ ਓਏ।
ਰੋਕ ਲਈ ਪਿੱਛੇ, ਭੈਣ ਦਾ ਫਾਟਕ ਨਹੀਂ ਬੰਦ, ਲਾਈਨ ਨਹੀਂ ਕਲੀਅਰ, ਗੱਡੀ 50 ਮਿੰਟ ਕਿੱਥੋਂ ਲੰਘੇ।
ਤੇ ਲੈ ਗਾ ਉਹ ਸਟੰਟ ਸਟੰਟ ਪੈਣੇ ਸੀ ਉਹਦੇ।
ਹਾਂ।
ਉਹ ਭਰਾਵਾ 2 ਮਿੰਟ ਦੇਖਿਆ, 5 ਮਿੰਟ ਵੇਖਿਆ, 10 ਮਿੰਟ ਵੇਖਿਆ, ਉਹ ਗਾਰਡ ਵੀ ਉਤਰਿਆ, ਪਾਇਲਟ ਵੀ ਉਤਰਿਆ, ਸਾਰੇ ਉਤਰੇ, ਲੋਕ ਵੀ ਉਤਰੇ, ਭੈਣ ਨਾ ਬਠਿੰਡੇ ਦੇ ਨਾਲ ਆ ਗਏ ਸੀ।
ਹਾਂ, ਨਹੀਂ ਆ ਗਿਆ, ਆ ਗਿਆ, ਆ ਗਿਆ।
ਗੱਡੀ ਸਟੇਸ਼ਨ ਤੇ ਚੱਕਰ ਕੀ ਪੈ ਗਿਆ?
ਫੋਨ ਫਾਨ ਆ, ਸਟੰਟ ਸਟੰਟ ਪਾਇਆ ਕਿਹਾ ਵੀ ਮੈਂ ਜਾਣਦਾ, ਤੂੰ ਸਟੰਟ ਪਵਾਲਾ ਪਹਿਲਾਂ ਜਾ ਕੇ।
ਆ ਗਏ, ਦੇਖਿਆ ਵੀ ਇਹ ਤਾਂ ਬੈਠੇ ਤੀਆ ਪਾਂਜਾ ਕਰੀ ਜਾਂਦੇ, ਇਹ ਫਾਟਕ ਨਹੀਂ ਲਾਇਆ।
ਹਾਂ।
ਤੇ ਉਹ ਕਹਿੰਦਾ ਤੂੰ ਫਾਟਕ ਨਹੀਂ ਲਾਇਆ, ਕਹਿੰਦਾ ਅਸੀਂ ਚੀਕਾਂ ਕਢਾਉਣੀਆਂ। ਉਹ ਭਰਾਵਾ ਗੁੱਸੇ ਕੱਸੇ ਹੋਏ ਲੋਕ, ਦੋ ਚਾਰ ਮਾਰ ਗਏ ਉਹਦੇ, ਉਹਨਾਂ ਨੇ ਲਾਇਆ ਫਾਟਕ, ਟ੍ਰੇਨ ਲੈ ਗਏ।
ਠੀਕ ਕਰ।
ਬਾਅਦ ਚੋਂ ਕਹਿੰਦਾ ਬਈ ਗੱਲ ਸੁਣੋ ਬਈ, ਕਢਾਈਆਂ ਨਾ ਚੀਕਾਂ ਗੱਡੀ ਦੀ।
ਗਿਣ ਗਿਣ ਤੋਂ ਕੁੱਟਿਆ ਗਿਆ।
ਕਹਿੰਦਾ ਬਈ ਗੱਲ ਸੁਣ ਮੇਰੀ, ਚੀਕਾਂ ਤਾਂ ਤੂੰ ਕਢਾ ਤੀਆਂ, ਪਰ ਮਹਿਕਮੇ ਚ ਮਾਨਤਾਨ ਥੋੜਾ ਜਿਹਾ ਘੱਟ ਹੈ।
ਉਹ ਗੱਲ ਆ ਵੀ ਤੇਰੀ ਉਹ।
ਉਹ ਆ ਬਈ ਤੇਰੀ ਗੱਲ, ਚੀਕਾਂ ਤਾਂ ਤੁਸੀਂ ਵੀਡੀਓ
ਠੀਕ ਹੈ, ਠੀਕ ਹੈ।
ਰਾਇ ਇਹ ਨਾ
ਬਣਾ ਲਓ ਮਾਨਤਾ ਤੇਰਾ, ਪਰ ਮਹਿਕਮੇ ਚ ਮਾਨਤਾਨ ਥੋੜਾ ਜਿਹਾ ਹੈ ਨਹੀਂ ਹੈ।
ਅੱਛਾ, ਠੀਕ ਹੈ, ਠੀਕ ਹੈ। ਅੱਛਾ।
ਇੱਕਾ ਲੱਗਣਾ
ਚੀਕਾਂ ਦਾ ਕਢਾ ਦੇਣਾ ਤੁਸੀਂ।
ਬਾਈ ਤੁਹਾਡਾ ਦੁਖਦਾ ਢਿੱਡ,
ਗੁਜ਼ਾਰਾ ਕੁਛ
ਇਹ ਹੁਣ ਭਰਜਾਈ ਨੂੰ ਭੇਜੂਗਾ ਵੀ ਆਹ ਦੇਖ ਲੈ ਮੇਰੇ ਨਾਲ ਕਰਤੂਤ।
ਤੁਹਾਡਾ ਦੁਖਦਾ ਢਿੱਡ, ਤੁਹਾਡਾ ਬੱਸ ਨਹੀਂ ਚੱਲਦਾ। ਮੈਂ ਆਦਾ ਮੰਤਰ ਚਲਾ ਲਿਆ, ਗੱਲ ਇਹ ਹੈ।
ਸਾਡਾ ਹੁਣ ਦੁਖਦਾ, ਤੁਹਾਡਾ ਰਾਤ ਨੂੰ
ਥੋੜਾ ਦਿਲ ਵੀ ਘੱਟ ਆਊਗਾ, ਦਿਲ ਬੜਾ ਹੁੰਦਾ ਨਾ, ਉਹ ਛੇਤੀ ਬਣ ਜਾਂਦਾ ਨਾ।
ਠੀਕ ਹੈ,
ਜਦੋਂ ਸੂਰਜ ਛਿਪ ਗਿਆ, ਸਾਡਾ ਢਿੱਡ ਦੁਖਣੋਂ ਹਟ ਜੂ ਤੁਹਾਡਾ ਲੱਗ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੇ ਬਾਈ ਵਰਗਾ ਚੀਪੜ ਸੀ ਉਹ, ਦੂਜਾ ਬੋਲਦਾ ਫਿਰ, ਉਹ ਜੋਗ ਪੱਥਰ ਤੇ ਨਹੀਂ ਲੱਗਦੀ ਮੁੜ ਆਪ ਜੋੜ ਸਿਆ। ਉਹ ਗੱਲ ਸੀ ਪਾਇਆ ਤੂੰ ਮੇਰੇ ਤੇ ਜ਼ੋਰ ਲਾਈ ਆ, ਮੈਂ ਉਹ ਜੋਗ ਪੱਥਰ ਤੇ ਲੱਗੇ ਕਿੱਥੋਂ ਕੁੜੀ ਜਾਵੇ।
ਜੋ ਕਿੱਥੇ ਲਾਈ ਜਾਂਦਾ ਤੂੰ?
ਇਹ ਮੈਨੂੰ ਕਹੇ ਐਤਵਾਰ ਪਕਾ ਉਹਦਾ।
ਉੱਥੇ ਜੋਕ ਨਹੀਂ ਲੱਗਦੀ, ਪੱਥਰ ਆ ਉਹ।
ਹਾਂ।
ਨਹੀਂ ਨਹੀਂ, ਉਹਨੇ ਲਾਈ ਨਹੀਂ, ਤੂੰ ਵੱਡਾ ਭਰਾ ਹੈ ਯਾਰ। ਉਹ ਪੂਲਾ ਪਰ ਕਹਿੰਦਾ ਮੈਂ ਤਾਂ ਬੇਟੀ ਕੋ, ਕਹਿੰਦਾ ਤੂੰ ਕਿੱਥੇ ਜਾਣਾ? ਕਹਿੰਦਾ ਮੈਂ ਪੂਨਾ ਦਾ ਕਹਿਣਾ ਭੁੱਲ ਗਿਆ। ਕਹਿੰਦਾ ਪੂਨੇ ਜਾਣਾ ਹੈ। ਉਹ ਨਾਲ ਦੀ ਗੱਡੀ ਕਹਿੰਦੀ ਕਿ ਤੂੰ ਵੀ ਪੁਣੇ ਜਾਣਾ? ਕਹਿੰਦਾ ਮੈਂ ਵੀ ਪੁਣੇ ਜਾਣਾ ਹੈ। ਉਹ ਫਿਰ ਰਾਜ ਸਟੇਸ਼ਨ ਬਣ ਗਿਆ ਗੱਡੀ 'ਚ, ਇੱਕੋ ਡੱਬੇ 'ਚ ਬੈਠੇ ਸੀਗੇ ਇੱਕੋ ਸੀਟ ਤੇ, ਤੂੰ ਵੀ ਪੁਣੇ ਮੈਂ ਵੀ ਪੁਣੇ, ਤੂੰ ਵੀ ਪੁਣੇ ਮੈਂ ਵੀ ਪੁਣੇ, ਵਾਹ ਕਰਦੇ ਪੁਣੇ ਪਹੁੰਚ ਗਏ। ਉਹ ਗੱਲ ਹੋ ਗਈ।
ਪੈਰ ਪੈਰ ਤੇ ਬਦਲ ਹੈ ਜਾਣਾ ਕੰਮ ਨੀ ਬੰਦੇ ਦਾ, ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਮੰਦੇ ਦਾ। ਉਤਰੇ ਬੰਦਾ ਪੂਰਾ ਕੱਢੇ ਬੋਲ ਜਵਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ। ਉਹ ਫੜ ਕੇ ਖੰਡਾ ਸੀ ਫੜ ਕੇ ਖੰਡਾ ਦੀਪ ਸਿੰਘ ਕਰਿਆ ਅਰਦਾਸਾ ਜੀ, ਤੇਰਾ ਕਲਗੀ ਵਾਲਿਆ ਕਹਿੰਦੇ ਹਰ ਥਾਂ ਵਾਸਾ ਜੀ। ਹੱਥ ਸੀਸ ਤੇ ਖੰਡਾ ਚਮਕੇ ਹੈ ਕਿਰਪਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ। ਉਹ ਭਗਤ ਸਰਾਭੇ ਜਿੰਦ ਕੌਮ ਦੇ ਲੇਖੇ ਲਾਈ ਐ, ਫਾਂਸੀ ਵਾਲੀ ਰੱਸੀ ਚੁੰਮ ਕੇ ਗਲ ਵਿੱਚ ਪਾਈ ਐ। ਉਹ ਵਾਰਾਂ ਸੁਣੀਆਂ ਜਾਂਦੀਆਂ ਤਾਂਹੀਓਂ ਅੱਜ ਦੀਵਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ। ਹੋ ਲੰਡਨ ਜਾ ਕੇ ਗੋਲੀ ਊਧਮ ਸ਼ੇਰ ਨੇ ਮਾਰੀ ਸੀ, ਸੁਣੇ ਪਟਾਕੇ ਪੈਂਦੇ ਖਲਕਤ ਭੱਜ ਲਈ ਸਾਰੀ ਸੀ। ਉਹ ਡੈਰ ਜਿਹੇ ਉਹਨੇ ਰੋੜੇ ਜਾ ਕੇ ਇੰਗਲਸਤਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ। ਉਹ ਕੌਮ ਦੀ ਖਾਤਰ ਜਿਹੜੇ ਜਾਨ ਹਥੇਲੀ ਧਰਦੇ ਨੇ, ਯੋਗਾਨੰਦ ਦੇ ਸਿੱਧੂ ਜਿਹੇ ਤਾਰੀਫਾਂ ਕਰਦੇ ਨੇ। ਉਹ ਕੌਮ ਦੀ ਖਾਤਰ ਜਿਹੜੇ ਜਾਨ ਹਥੇਲੀ ਧਰਦੇ ਨੇ, ਯੋਗਾਨੰਦ ਦੇ ਸਿੱਧੂ ਜਿਹੇ ਤਾਰੀਫਾਂ ਕਰਦੇ ਨੇ। ਉਹ ਕੁਝ ਨਹੀਂ ਮਿਲਦਾ ਲੋਕੋ ਮਨ ਦੇ ਕਰੇ ਗੁਮਾਨਾਂ ਚੋਂ, ਸੂਰਮਿਆਂ ਦਾ ਕੰਮ ਨਹੀਂ ਜਾਣਾ ਭੱਜ ਮੈਦਾਨਾਂ ਚੋਂ, ਸੂਰਮਿਆਂ ਦਾ ਕੰਮ ਨਹੀਂ ਜਾਣਾ ਭੱਜ ਮੈਦਾਨਾਂ ਚੋਂ।
ਵਾਹ ਜੀ ਵਾਹ ਵਾਹ, very good, very good, very good, ਵਾਹ ਜੀ ਵਾਹ।
mehfil ਜਾਨ ਪਾ ਚਮਕੀਲਾ ਕਹਿੰਦਾ ਮੈਂ ਸਟੇਜ ਤੇ ਚੜਿਆ, ਕਹਿੰਦਾ ਗਰਮ ਜਿਹਾ ਲਾ ਦੇ। ਉਹ ਕਹਿੰਦਾ ਮੈਂ ਧਰਮ ਤਾਂ ਲਾ ਦੇ। ਕਹਿੰਦਾ ਫਿਰ ਚੌਂਦਾ ਚੌਂਦਾ ਤਾਂ ਲਾ ਦੇ।
ਸਾਡੇ ਬਾਈ ਦਾ ਗਿਆ।
ਨਹੀਂ ਨਹੀਂ, ਜੇ ਤੁਸੀਂ ਚੰਗੇ ਕੰਮ ਹੋ ਤੁਹਾਡੀ
ਲਓ ਜੀ, party ਸੀ ਪੂਰੀ ਸ਼ਾਨਦਾਰ, ਸਾਰੇ ਦੋਸਤਾਂ ਮਿੱਤਰਾਂ ਨੇ fullenjoy ਕੀਤਾ। ਪਰਵੇਜ਼ ਢਿੱਲੋਂ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜਿਹੜਾ ਸਾਰੇ ਦੋਸਤਾਂ ਮਿੱਤਰਾਂ ਨੂੰ ਤੁਸੀਂ ਇਕੱਠੇ ਕੀਤਾ ਤੇ ਇੱਕ ਦੂਜੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਨ ਦਾ
ਵਿੱਚ ਸੀ ਜੈਤਾ ਨੂੰ ਕੋਈ
ਤੁਹਾਡਾ
ਮੌਕਾ ਦਿੱਤਾ। ਸਾਰਿਆਂ ਨੇ fullenjoy ਕੀਤਾ।
ਰਾਹ ਨਹੀਂ ਸੀ। ਜੈਤਾ ਦੇ ਤੇ ਪਿੱਥੋਂ ਦੇ ਕਈ ਵਾਰੀ ਲੋਕ ਲੜੇ, ਉਹਦੇ ਵਿੱਚ ਦੀ ਦਾਣਾ ਮੰਡੀ ਦੇ ਰਾਹ ਜਾਂਦਾ।
ਠੀਕ ਹੈ।
ਹਾਂ, ਦਾਣਾ ਮੰਡੀ ਦੇ ਵਿੱਚ ਦੀ ਰਾਹ ਜਾਂਦਾ।
ਗੋਲੀ ਵੀ ਚੱਲੀ ਆ, ਬੰਦਾ ਵੀ ਮਰਿਆ।